ਨੇ ਆ ਤੇਰੀ ਕੋਨਾ ਵਿੱਚ ਸੋਨਾ ਗੱਭਰੂ ਨੂੰ ਹਾਰ ਗਏ, ਮੁੜ ਕੇ ਵੇਖ ਮਲੈਕ ਵਾਰੀ ਹੋ। ਭੰਗੜੇ ਚ ਪਰਲੇ ਵੀ ਉੱਡ ਗਏ, ਚਾਦਰੇ ਵੀ ਲਾਲੇ ਨੇ ਉਡਾਰੀਆਂ, ਢੋਲ ਹਿੱਲ ਗਏ ਨੇ ਬਿਨ ਬੋਲੀਆਂ, ਰੌਲਾ ਪਾਉਣੇ ਅੱਲ੍ਹੜਾਂ ਕੁਆਰੀਆਂ।
ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧਰਤੀ ਉੱਤੇ ਚਰਨ ਕਮਲ ਉਹਦੇ ਲੱਗੇ ਹੈ। ਐਸ ਐਨ ਕਾਲਜ ਬੰਗਾ, ਜਿਹੜਾ ਕਿ ਮੈਨੂੰ ਲੱਗਦਾ ਹੈ ਮੇਰਾ ਆਪਣਾ ਕਾਲਜ ਹੈ, ਕਿਉਂਕਿ ਸਿੱਖ ਐਜੂਕੇਸ਼ਨ ਸੁਸਾਇਟੀ ਦਾ ਇੱਕ ਮੈਂ ਮੈਂਬਰ ਹਾਂ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਜਦੋਂ ਇਹ ਸੋਚਿਆ ਗਿਆ ਅਸੀਂ ਕਾਲਜਾਂ ਦੇ ਵਿੱਚ ਜਾ ਕੇ ਜ਼ੋਨਲ ਯੂਥ ਫੈਸਟੀਵਲ ਕਰਨੇ ਆ, ਤੇ ਐਸ ਐਨ ਕਾਲਜ ਬੰਗਾ ਨੂੰ ਅਸੀਂ ਕਿਹਾ ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ। ਮੈਨੂੰ ਇਹ ਲੱਗਦਾ ਸੀ ਕਿ ਕਿਸ ਤਰੀਕੇ ਨਾਲ ਬੇਪਰਵਾਹ ਤਰੀਕੇ ਨਾਲ ਪੰਜਾਬ ਦੇ ਯੂਥ ਜਿਹੜੇ ਹੈ ਉਹ ਆਪਣਾ ਪੂਰੇ ਮਗਨ ਨਾਲ, ਪੂਰੇ ਫੋਕਸ ਨਾਲ ਨੱਚ ਰਹੇ ਸਨ। ਦੇਖੋ ਕਿ ਆਹ ਯੁਵਕ ਮੇਲਾ ਜਿਹੜਾ ਹੈ ਇਹ ਸਿਰਫ ਮੁਕਾਬਲਿਆਂ ਦਾ ਮੇਲਾ ਨਹੀਂ ਹੈ, ਬਲਕਿ ਇਹਦੇ ਨਾਲ ਇੱਕ ਮਾਹੌਲ ਸਿਰਜਣਾ ਹੈ, ਇੱਕ ਮਾਹੌਲ ਪਿਆਰ ਦਾ, ਇੱਕ ਮਾਹੌਲ ਕੋਆਪਰੇਸ਼ਨ ਦਾ। ਲੇਕਿਨ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਪਾਂ, ਮੈਂ ਬੱਚਿਆਂ ਦਾ ਧਿਆਨ ਦੋ ਮਿੰਟ ਲਵਾਂਗਾ, ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ। ਜਿਵੇਂ ਤੁਸੀਂ ਭੰਗੜੇ ਦੇਖਿਆ, ਆਪਾਂ ਸਾਰਿਆਂ ਨੇ ਬੇਪਰਵਾਹ ਤੇ ਬਣਨਾ ਹੈ, ਲੇਕਿਨ ਅਸੀਂ ਲਾਪਰਵਾਹ ਨਹੀਂ ਬਣਨਾ। ਇੱਕ ਵਾਰ ਦੁਬਾਰਾ ਸ਼ੁਭ ਕਾਮਨਾ ਦਿੰਦਾ ਹੋਇਆ ਵਿਦਿਆਰਥੀਆਂ ਨੂੰ ਤੇ ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਇਸ ਕਾਲਜ ਦਾ ਯੂਥ ਫੈਸਟੀਵਲ ਕੀਤਾ ਹੈ। ਇਹੋ ਜਿਹੇ ਫੰਕਸ਼ਨ ਆਪਾਂ ਸਾਰੇ ਪਾਰਟੀਸਪੇਟ ਵੀ ਕਰੀਏ ਔਰ ਅੱਗੇ ਤੋਂ ਅਸੀਂ ਇਸ ਕਾਲਜ ਨੂੰ ਹੋਰ ਉੱਚਾ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਐਡਵਾਈਜ਼ਰੀ ਕਮੇਟੀ ਦੇ ਵਿੱਚ ਬੇਨਤੀ ਕੀਤੀ, ਸਰ ਉੱਥੇ ਮੌਜੂਦ ਸਨ, ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨਿਆ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਉਹਨਾਂ ਦਾ ਵੀ ਜਿਨ੍ਹਾਂ ਨੇ ਐਡੇ ਲੰਮੇ ਸਮੇਂ ਤੋਂ ਬੰਦ ਪਈ ਇੱਕ ਪ੍ਰੈਕਟਿਸ ਜਿਹੜੀ ਆ ਦੁਬਾਰਾ ਕਾਲਜਾਂ ਦੇ ਵਿੱਚ ਸ਼ੁਰੂ ਕਰਨ ਦਾ ਮੌਕਾ ਦਿੱਤਾ। ਤੇ ਸਾਡੇ ਇਸ ਜ਼ੋਨ ਦੀ ਲੋੜ ਵੀ ਸੀਗੀ, ਕਿਉਂਕਿ ਬਹੁਤ ਦੂਰੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਾਣਾ ਪੈਂਦਾ ਸੀਗਾ ਤੇ ਸਾਰਿਆਂ ਨੇ ਇਸ ਗੱਲ ਦਾ ਸਰ ਦਾ ਧੰਨਵਾਦ ਕੀਤਾ ਕਿ ਵੀ ਵਾਕਿਆ ਹੀ ਇੱਕ ਬਹੁਤ ਚੰਗਾ ਉਹਨਾਂ ਦਾ ਯਤਨ ਆ, ਬਹੁਤ ਸ਼ਲਾਘਾਯੋਗ ਯਤਨ ਹੈ।
ਤੇ ਚਾਦਰੇ ਵਾਲੇ ਆ ਸ਼ੇਰਾਂ ਵਾਂਗੂ ਭੁੱਖਦੇ ਫਿਰਦੇ ਵੇਖਣ ਦੁਨੀਆ ਵਾਲੇ, ਆ ਭੀੜ ਪਈ ਤੇ ਨਾਲ ਖੜਨ ਜਦ ਯਾਰ ਬਣਨ ਤਲਵਾਰਾਂ, ਮੇਲੇ ਮਿੱਤਰਾਂ ਦੇ ਓ ਯਾਰਾਂ ਨਾਲ ਬਹਾਰਾਂ, ਮੇਲੇ ਮਿੱਤਰਾਂ ਦੇ। ਓ ਉਹ ਜੋਗਦੇ ਆ ਵੈਲੀ ਰਾਗ ਰਾਗ ਦਾ ਪਤਾ, ਕਿਹੜੇ ਜੋਗਾ ਸਾਨੂੰ ਸਭ ਦਾ ਪਤਾ। ਅੱਟ ਦੇ ਸ਼ਿਕਾਰੀ ਮਾਰਾਂ ਸਹਿ ਕੇ ਉੱਠੇ ਨੇ, ਉਹ ਜਿੱਤੇ ਉੱਠੇ ਜੱਟ ਨਾਲ ਬਹਿ ਕੇ ਉੱਠੇ ਨੇ। ਉਹ ਨਹੀਂ ਰੀਸਾਂ ਤੇ ਗਿੱਠੇ ਵਾਲਾ ਨੱਚਦਾ ਤੇ ਕਾਟੋ ਵਾਲਾ ਨੱਚਦਾ, ਗਿੱਠੇ ਵਾਲਾ ਨੱਚਦਾ ਤੇ ਕਾਟੋ ਵਾਲਾ ਨੱਚਦਾ। ਉਹ।